ਸਤਿ ਸ਼੍ਰੀ ਅਕਾਲ ਜੀ, ਸੁਆਗਤ ਹੈ ਤੁਹਾਡਾ ਚੈਨਲ ਹਰਪ੍ਰੀਤ ਤੇ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਮਹਾਨ ਵਿਅਕਤੀ ਦੀ ਜਿਸ ਨੇ ਦੁਨੀਆ ਨੂੰ ਸੱਚਾ ਸ਼ਾਂਤੀ ਦਾ ਰਾਹ ਦਿਖਾਇਆ। ਉਹ ਸਨ ਗੌਤਮ ਬੁੱਧ ਜੀ। ਇਹ ਕਹਾਣੀ ਹੈ ਇੱਕ ਰਾਜਕੁਮਾਰ ਦੀ, ਜਿਸ ਨੇ ਆਪਣਾ ਰਾਜ, ਪਰਿਵਾਰ ਤੇ ਆਰਾਮ ਛੱਡ ਕੇ ਮਨੁੱਖੀ ਦੁੱਖਾਂ ਦਾ ਅਸਲ ਕਾਰਨ ਲੱਭਣ ਲਈ ਆਪਣੀ ਸਾਰੀ ਜ਼ਿੰਦਗੀ ਸਮਰਪਿਤ ਕਰ ਦਿੱਤੀ। ਅਧਿਆਇ 1। ਗੌਤਮ ਬੁੱਧ ਜੀ ਦਾ ਜਨਮ ਲਗਭਗ 5ਵੀਂ ਸਦੀ ਈਸਾ ਪੂਰਵ ਵਿੱਚ ਲੁੰਬਨੀ ਨਾਂ ਦੇ ਸਥਾਨ ਤੇ ਹੋਇਆ ਸੀ, ਜੋ ਅੱਜ ਦੇ ਨੇਪਾਲ ਵਿੱਚ ਸਥਿਤ ਹੈ। ਉਸ ਸਮੇਂ ਇਹ ਸਥਾਨ ਸ਼ਾਕਿਆ ਰਾਜਵੰਸ਼ ਦਾ ਹਿੱਸਾ ਸੀ, ਜਿਸ ਦੇ ਰਾਜਾ ਸਨ ਸ਼ੁੱਧੋਧਨ ਜੀ। ਉਹਨਾਂ ਦੀ ਰਾਣੀ ਮਾਇਆ ਦੇਵੀ ਜੀ ਇੱਕ ਅਤੀ ਧਾਰਮਿਕ, ਨਿਰਮਲ ਤੇ ਦਇਆਵਾਨ ਸਤੀ ਸਨ। ਜਨਮ ਤੋਂ 7ਵੇਂ ਦਿਨ ਮਾਇਆ ਦੇਵੀ ਜੀ ਦਾ ਦੇਹਾਂਤ ਹੋ ਗਿਆ ਤੇ ਸਿੱਧਾਰਥ ਜੀ ਦੀ ਦੇਖਭਾਲ ਉਹਨਾਂ ਦੀ ਮਾਸੀ ਮਹਾਪ੍ਰਜਾਪਤੀ ਗੌਤਮੀ ਜੀ ਨੇ ਕੀਤੀ। ਸਿੱਧਾਰਥ ਜੀ ਬਚਪਨ ਤੋਂ ਹੀ ਸ਼ਾਂਤ ਸੁਭਾਅ ਦੇ ਸਨ। ਉਹ ਕਿਸੇ ਨੂੰ ਦੁਖੀ ਨਹੀਂ ਦੇਖ ਸਕਦੇ ਸਨ। ਜਦ ਕਿਸੇ ਪਸ਼ੂ ਜਾਂ ਪੰਛੀ ਨੂੰ ਪੀੜਾ ਹੁੰਦੀ, ਉਹ ਤੁਰੰਤ ਮਦਦ ਕਰਦੇ। ਉਹਨਾਂ ਦੀਆਂ ਅੱਖਾਂ ਵਿੱਚ ਇੱਕ ਗਹਿਰੀ ਦਇਆ ਝਲਕਦੀ ਸੀ, ਜੋ ਉਹਨਾਂ ਦੇ ਭਵਿੱਖ ਦੇ ਜੀਵਨ ਦਾ ਸੰਕੇਤ ਸੀ। ਰਾਜਕੁਮਾਰ ਦਾ ਆਰਾਮ ਭਰਿਆ ਜੀਵਨ। ਰਾਜਾ ਸ਼ੁੱਧੋਧਨ ਜੀ ਚਾਹੁੰਦੇ ਸਨ ਕਿ ਉਹਨਾਂ ਦਾ ਪੁੱਤਰ ਇੱਕ ਸ਼ਕਤੀਸ਼ਾਲੀ ਤੇ ਸੁਖੀ ਰਾਜਾ ਬਣੇ। ਉਹਨਾਂ ਨੇ ਸਿੱਧਾਰਥ ਜੀ ਲਈ ਤਿੰਨ ਮਹਿਲ ਬਣਵਾਏ, ਇੱਕ ਗਰਮੀ ਲਈ, ਇੱਕ ਸਰਦੀ ਲਈ ਤੇ ਇੱਕ ਬਰਸਾਤ ਦੇ ਮੌਸਮ ਲਈ। ਉਹਨਾਂ ਨੂੰ ਹਰ ਸੁੱਖ ਮਿਲਦਾ ਸੀ, ਸੁੰਦਰ ਬਾਗ, ਸੰਗੀਤ, ਖੇਡਾਂ ਤੇ ਆਰਾਮ। ਪਰ ਸਿੱਧਾਰਥ ਜੀ ਦਾ ਮਨ ਅਕਸਰ ਚਿੰਤਿਤ ਰਹਿੰਦਾ ਸੀ। ਉਹਨਾਂ ਦੇ ਦਿਲ ਵਿੱਚ ਸਵਾਲ ਉੱਠਦਾ ਕਿ ਜੀਵਨ ਦਾ ਅਸਲੀ ਮਤਲਬ ਕੀ ਹੈ? ਕੀ ਇਹ ਸੁੱਖ ਸਦਾ ਰਹਿਣਗੇ? ਅਤੇ ਜੇ ਇਹ ਸਭ ਖਤਮ ਹੋ ਜਾਵੇ ਤਾਂ ਕੀ ਬਚੇਗਾ? ਰਾਜਾ ਜੀ ਚਾਹੁੰਦੇ ਸਨ ਕਿ ਉਹਨਾਂ ਦਾ ਪੁੱਤਰ ਕਿਸੇ ਵੀ ਦੁੱਖ ਜਾਂ ਕਲੇਸ਼ ਨਾਲ ਨਾ ਮਿਲੇ। ਇਸ ਲਈ ਉਹਨਾਂ ਨੇ ਮਹਿਲਾਂ ਦੇ ਬਾਹਰ ਦੇ ਦੁੱਖਾਂ ਤੋਂ ਉਸ ਨੂੰ ਦੂਰ ਰੱਖਿਆ। ਪਰ ਜੀਵਨ ਦਾ ਸੱਚ ਕਿਸੇ ਕੰਧ ਦੇ ਪਿੱਛੇ ਲੁਕਿਆ ਨਹੀਂ ਰਹਿੰਦਾ। ਚਾਰ ਦਰਸ਼ਨ, ਜੀਵਨ ਦਾ ਸੱਚ। ਇੱਕ ਦਿਨ ਸਿੱਧਾਰਥ ਜੀ ਨੇ ਆਪਣੇ ਸੇਵਕ ਚੰਨਾ ਨਾਲ ਬਾਹਰ ਜਾਣ ਦੀ ਇੱਛਾ ਜਤਾਈ। ਰਾਜਾ ਨੇ ਮਨ੍ਹਾ ਕੀਤਾ, ਪਰ ਸਿੱਧਾਰਥ ਜੀ ਦੇ ਮਨ ਵਿੱਚ ਜਿਗਿਆਸਾ ਸੀ ਕਿ ਮਹਿਲਾਂ ਦੇ ਬਾਹਰ ਕੀ ਹੈ। ਉਹ ਸ਼ਹਿਰ ਦੀਆਂ ਗਲੀਆਂ ਵਿੱਚ ਨਿਕਲੇ ਤੇ ਉੱਥੇ ਉਹਨਾਂ ਨੇ ਚਾਰ ਅਜਿਹੇ ਦਰਸ਼ਨ ਕੀਤੇ ਜਿਨ੍ਹਾਂ ਨੇ ਉਹਨਾਂ ਦੀ ਜ਼ਿੰਦਗੀ ਦੀ ਦਿਸ਼ਾ ਹੀ ਬਦਲ ਦਿੱਤੀ। ਪਹਿਲਾ ਦਰਸ਼ਨ, ਬੁਢਾਪਾ। ਉਹਨਾਂ ਨੇ ਪਹਿਲੀ ਵਾਰ ਇੱਕ ਬੁੱਢੇ ਵਿਅਕਤੀ ਨੂੰ ਦੇਖਿਆ। ਸਰੀਰ ਕੰਬਦਾ ਸੀ, ਦੰਦ ਚੜ੍ਹੇ ਹੋਏ, ਅੱਖਾਂ ਧੁੰਦਲੀਆਂ ਤੇ ਚਾਲ ਹੌਲੀ। ਉਹ ਵਿਅਕਤੀ ਕਦੇ ਰਾਜਕੁਮਾਰ ਰਿਹਾ ਹੋਵੇਗਾ, ਕਦੇ ਨੌਜਵਾਨ ਤੇ ਤੰਦਰੁਸਤ, ਪਰ ਹੁਣ ਉਸ ਦਾ ਸਰੀਰ ਉਸ ਦੀ ਆਤਮਾ ਦਾ ਬੋਝ ਲੱਗਦਾ ਸੀ।
ਸਿੱਧਾਰਥ ਜੀ ਨੇ ਚੰਨਾ ਤੋਂ ਪੁੱਛਿਆ ਕਿ ਇਹ ਵਿਅਕਤੀ ਇਸ ਹਾਲਤ ਵਿੱਚ ਕਿਵੇਂ ਆ ਗਿਆ? ਚੰਨਾ ਨੇ ਜਵਾਬ ਦਿੱਤਾ, ਮਹਾਰਾਜ, ਇਹ ਬੁਢਾਪਾ ਹੈ। ਹਰ ਮਨੁੱਖ ਨੂੰ ਇੱਕ ਦਿਨ ਇਹ ਹਾਲ ਆਉਣਾ ਹੀ ਆਉਣਾ ਹੈ। ਇਹ ਸੁਣ ਕੇ ਸਿੱਧਾਰਥ ਜੀ ਦੇ ਮਨ ਵਿੱਚ ਅਚਾਨਕ ਇੱਕ ਚਿੰਤਾ ਜਨਮ ਲਈ ਕਿ ਮੈਂ ਵੀ ਇੱਕ ਦਿਨ ਅਜਿਹਾ ਹੋ ਜਾਵਾਂਗਾ। ਇਹ ਵਿਚਾਰ ਉਹਨਾਂ ਦੇ ਮਨ ਵਿੱਚ ਡੂੰਘੀ ਛਾਪ ਛੱਡ ਗਿਆ। ਉਹਨਾਂ ਨੂੰ ਅਹਿਸਾਸ ਹੋਇਆ ਕਿ ਜੀਵਨ ਵਿੱਚ ਕੁਝ ਵੀ ਸਥਿਰ ਨਹੀਂ। ਦੂਜਾ ਦਰਸ਼ਨ, ਬਿਮਾਰੀ। ਕੁਝ ਸਮੇਂ ਬਾਅਦ ਸਿੱਧਾਰਥ ਜੀ ਫਿਰ ਸ਼ਹਿਰ ਗਏ। ਉੱਥੇ ਉਹਨਾਂ ਨੇ ਇੱਕ ਵਿਅਕਤੀ ਨੂੰ ਦੇਖਿਆ ਜੋ ਬਿਮਾਰੀ ਨਾਲ ਤੜਫ ਰਿਹਾ ਸੀ। ਉਸ ਦਾ ਸਰੀਰ ਪਸੀਨੇ ਨਾਲ ਭਿੱਜਿਆ ਹੋਇਆ ਸੀ, ਸਾਹ ਫੁੱਲ ਰਿਹਾ ਸੀ ਤੇ ਪਰਿਵਾਰ ਵਾਲੇ ਪਰੇਸ਼ਾਨ ਸਨ। ਸਿੱਧਾਰਥ ਜੀ ਨੇ ਪੁੱਛਿਆ ਕਿ ਇਸ ਨੂੰ ਕੀ ਹੋਇਆ ਹੈ? ਚੰਨਾ ਨੇ ਕਿਹਾ, ਇਹ ਬਿਮਾਰੀ ਹੈ ਮਾਲਿਕ। ਕੋਈ ਵੀ ਮਨੁੱਖ ਕਦੇ ਨਾ ਕਦੇ ਬਿਮਾਰ ਹੋ ਸਕਦਾ ਹੈ, ਚਾਹੇ ਉਹ ਰਾਜਕੁਮਾਰ ਹੋਵੇ ਜਾਂ ਗਰੀਬ। ਇਹ ਗੱਲ ਸੁਣ ਕੇ ਸਿੱਧਾਰਥ ਜੀ ਦੀ ਅੰਦਰੂਨੀ ਦੁਨੀਆ ਹਿੱਲ ਗਈ। ਉਹਨਾਂ ਨੇ ਸੋਚਿਆ ਕਿ ਜੇ ਸਰੀਰ ਹਰ ਵੇਲੇ ਬਿਮਾਰ ਹੋ ਸਕਦਾ ਹੈ, ਤਾਂ ਕੀ ਇਹ ਸਰੀਰ ਹੀ ਸਾਡੀ ਪਹਿਚਾਨ ਹੈ? ਕੀ ਸਾਡਾ ਸੁੱਖ ਇਸ ਤੇ ਆਧਾਰਿਤ ਹੋਣਾ ਚਾਹੀਦਾ ਹੈ? ਉਹਨਾਂ ਨੂੰ ਮਹਿਸੂਸ ਹੋਇਆ ਕਿ ਸਰੀਰਕ ਸੁੱਖ ਸਿਰਫ ਇੱਕ ਭਰਮ ਹੈ, ਜਿਸ ਦੇ ਅੰਦਰ ਡੂੰਘਾ ਦੁੱਖ ਲੁਕਿਆ ਹੈ। ਤੀਜਾ ਦਰਸ਼ਨ, ਮੌਤ। ਇੱਕ ਹੋਰ ਦਿਨ ਜਦ ਸਿੱਧਾਰਥ ਜੀ ਨਿਕਲੇ, ਉਹਨਾਂ ਨੇ ਲੋਕਾਂ ਦੀ ਇੱਕ ਭੀੜ ਦੇਖੀ ਜੋ ਕਿਸੇ ਵਿਅਕਤੀ ਦੀ ਮ੍ਰਿਤ ਦੇਹ ਨੂੰ ਸ਼ਮਸ਼ਾਨ ਲੈ ਜਾ ਰਹੀ ਸੀ। ਲੋਕ ਰੋ ਰਹੇ ਸਨ। ਵਿਛੋੜੇ ਦੀ ਪੀੜ ਸਪਸ਼ਟ ਸੀ। ਸਿੱਧਾਰਥ ਜੀ ਨੇ ਪੁੱਛਿਆ ਕਿ ਇਹ ਕੀ ਹੋ ਰਿਹਾ ਹੈ? ਚੰਨਾ ਨੇ ਕਿਹਾ, ਮਾਲਿਕ, ਇਹ ਮੌਤ ਹੈ, ਹਰ ਜੀਵਨ ਦਾ ਅੰਤ। ਜੋ ਜੰਮਿਆ ਹੈ, ਉਸ ਨੂੰ ਇੱਕ ਦਿਨ ਮਰਨਾ ਹੀ ਪੈਂਦਾ ਹੈ। ਇਹ ਸ਼ਬਦ ਸਿੱਧਾਰਥ ਜੀ ਦੇ ਦਿਲ ਵਿੱਚ ਬਿਜਲੀ ਵਾਂਗ ਵੱਜੇ। ਉਹਨਾਂ ਨੇ ਚੁੱਪਚਾਪ ਸੋਚਿਆ ਕਿ ਮੈਂ, ਮੇਰੇ ਮਾਤਾ-ਪਿਤਾ, ਮੇਰੀ ਪਤਨੀ, ਮੇਰਾ ਪੁੱਤਰ ਸਭ ਇੱਕ ਦਿਨ ਇਸੇ ਹਾਲਤ ਵਿੱਚ ਹੋਣਗੇ। ਕੀ ਇਹੀ ਜੀਵਨ ਦਾ ਅੰਤ ਹੈ? ਕੀ ਇਸ ਤੋਂ ਬਚਣ ਦਾ ਕੋਈ ਰਾਹ ਨਹੀਂ? ਉਹਨਾਂ ਨੂੰ ਸਮਝ ਆਉਣ ਲੱਗਾ ਕਿ ਜੀਵਨ ਸਿਰਫ ਸੁੱਖ ਦੀ ਖੋਜ ਨਹੀਂ, ਬਲਕਿ ਅਸਥਿਰਤਾ ਦੀ ਸਵੀਕਾਰਤਾ ਵੀ ਹੈ। ਚੌਥਾ ਦਰਸ਼ਨ, ਸੰਨਿਆਸੀ। ਚੌਥੇ ਦਰਸ਼ਨ ਵਿੱਚ ਉਹਨਾਂ ਨੇ ਇੱਕ ਸੰਨਿਆਸੀ ਨੂੰ ਦੇਖਿਆ। ਉਹ ਵਿਅਕਤੀ ਸਾਦੇ ਕੱਪੜੇ ਪਹਿਨੇ ਹੋਇਆ ਸੀ, ਹੱਥ ਵਿੱਚ ਭਿਕਸ਼ਾ ਪਾਤਰ ਸੀ, ਪਰ ਉਸ ਦੇ ਚਿਹਰੇ ਤੇ ਅਜਿਹਾ ਸਕੂਨ ਸੀ ਜੋ ਸਿੱਧਾਰਥ ਜੀ ਨੇ ਪਹਿਲਾਂ ਕਦੇ ਨਹੀਂ ਦੇਖਿਆ ਸੀ। ਉਹਨਾਂ ਨੇ ਪੁੱਛਿਆ, ਇਹ ਵਿਅਕਤੀ ਕੌਣ ਹੈ? ਇਸ ਦੇ ਚਿਹਰੇ ਤੇ ਇਹ ਸ਼ਾਂਤੀ ਕਿਉਂ ਹੈ? ਚੰਨਾ ਨੇ ਕਿਹਾ, ਇਹ ਸੰਨਿਆਸੀ ਹੈ ਮਾਲਿਕ। ਇਸ ਨੇ ਮੋਹ ਮਾਇਆ ਛੱਡ ਕੇ ਸੱਚ ਦੀ ਤਲਾਸ਼ ਲਈ ਜੀਵਨ ਸਮਰਪਿਤ ਕੀਤਾ ਹੈ। ਇਹ ਦਰਸ਼ਨ ਸਿੱਧਾਰਥ ਜੀ ਦੇ ਮਨ ਵਿੱਚ ਡੂੰਘੀ ਰੋਸ਼ਨੀ ਬਣ ਕੇ ਚਮਕਿਆ। ਉਹਨਾਂ ਨੂੰ ਸਮਝ ਆਈ ਕਿ ਸ਼ਾਂਤੀ ਨਾ ਤਾਂ ਰਾਜਗੱਦੀ ਵਿੱਚ ਹੈ, ਨਾ ਸੁੱਖ ਸਾਧਨ ਵਿੱਚ, ਸਗੋਂ ਇਸ ਵਿੱਚ ਹੈ ਜੋ ਮਨੁੱਖ ਆਪਣੇ ਮਨ ਨੂੰ ਸਮਝ ਲਏ ਤੇ ਦੁੱਖਾਂ ਦਾ ਮੂਲ ਜਾਣ ਲਏ। ਇਹ ਚਾਰ ਦਰਸ਼ਨ ਸਿੱਧਾਰਥ ਜੀ ਦੀ ਜ਼ਿੰਦਗੀ ਦਾ ਮੋੜ ਬਣੇ। ਉਹਨਾਂ ਨੇ ਸਵੀਕਾਰਿਆ ਕਿ ਬੁਢਾਪਾ, ਬਿਮਾਰੀ ਤੇ ਮੌਤ ਅਟਲ ਹਨ, ਪਰ ਸ਼ਾਂਤੀ ਤੇ ਗਿਆਨ ਦਾ ਰਾਹ ਸੰਭਵ ਹੈ।
ਮਹਾਨ ਤਿਆਗ, ਮਹਾਭਿਨਿਸ਼ਕਰਮਣ। ਜਦ ਸਿੱਧਾਰਥ ਜੀ ਦਾ ਪੁੱਤਰ ਰਾਹੁਲ ਜਨਮਿਆ, ਰਾਜ ਮਹਿਲ ਵਿੱਚ ਖੁਸ਼ੀ ਮਨਾਈ ਗਈ, ਪਰ ਸਿੱਧਾਰਥ ਜੀ ਦੇ ਮਨ ਵਿੱਚ ਡੂੰਘੀ ਸੋਚ ਚੱਲ ਰਹੀ ਸੀ। ਉਹਨਾਂ ਨੇ ਸੋਚਿਆ, ਇਹ ਬੱਚਾ ਵੀ ਇੱਕ ਦਿਨ ਬੁੱਢਾ ਹੋਵੇਗਾ, ਬਿਮਾਰ ਹੋਵੇਗਾ ਤੇ ਮਰੇਗਾ। ਕੀ ਮੈਂ ਇਸ ਚੱਕਰ ਦਾ ਸੱਚ ਲੱਭ ਸਕਦਾ ਹਾਂ? ਇੱਕ ਰਾਤ ਜਦ ਪੂਰਾ ਮਹਿਲ ਨੀਂਦ ਵਿੱਚ ਸੀ, ਸਿੱਧਾਰਥ ਜੀ ਆਪਣੇ ਪੁੱਤਰ ਤੇ ਪਤਨੀ ਯਸ਼ੋਧਰਾ ਜੀ ਦੇ ਕੋਲ ਗਏ। ਉਹਨਾਂ ਨੇ ਪਿਆਰ ਨਾਲ ਵੇਖਿਆ, ਪਰ ਮਨ ਵਿੱਚ ਨਿਸ਼ਚਾ ਕੀਤਾ ਕਿ ਮੈਂ ਇਹਨਾਂ ਨੂੰ ਛੱਡ ਰਿਹਾ ਹਾਂ, ਕਿਸੇ ਨਫ਼ਰਤ ਨਾਲ ਨਹੀਂ, ਸਗੋਂ ਸੱਚ ਦੀ ਖੋਜ ਲਈ। ਉਹਨਾਂ ਨੇ ਆਪਣਾ ਰਾਜਸੀ ਭੇਸ਼ ਉਤਾਰਿਆ, ਸਿਰ ਮੁੰਡਾਇਆ ਤੇ ਇੱਕ ਸਾਧਕ ਦੀ ਤਰ੍ਹਾਂ ਰਾਤ ਦੇ ਹਨੇਰੇ ਵਿੱਚ ਨਿਕਲ ਪਏ। ਇਸ ਮਹਾਨ ਤਿਆਗ ਨੂੰ ਕਿਹਾ ਜਾਂਦਾ ਹੈ ਮਹਾਭਿਨਿਸ਼ਕਰਮਣ, ਇੱਕ ਰਾਜਕੁਮਾਰ ਦਾ ਸੱਚ ਦੀ ਤਲਾਸ਼ ਵੱਲ ਪਹਿਲਾ ਕਦਮ। ਇੱਥੇ ਅਧਿਆਇ 1 ਦਾ ਅੰਤ ਹੁੰਦਾ ਹੈ। ਇਸ ਪਹਿਲੇ ਅਧਿਆਇ ਵਿੱਚ ਅਸੀਂ ਦੇਖਿਆ ਕਿ ਗੌਤਮ ਬੁੱਧ ਜੀ ਕਿਵੇਂ ਇੱਕ ਰਾਜਕੁਮਾਰ ਤੋਂ ਇੱਕ ਸਾਧਕ ਬਣੇ। ਉਹਨਾਂ ਨੇ ਬੁਢਾਪੇ, ਬਿਮਾਰੀ ਤੇ ਮੌਤ ਦੇ ਸੱਚ ਨੂੰ ਸਮਝਿਆ ਤੇ ਸ਼ਾਂਤੀ ਦੇ ਰਾਹ ਦੀ ਤਲਾਸ਼ ਸ਼ੁਰੂ ਕੀਤੀ। ਅਗਲੇ ਅਧਿਆਇ ਵਿੱਚ ਅਸੀਂ ਜਾਣਾਂਗੇ ਕਿ ਬੁੱਧ ਜੀ ਨੇ ਕਿਵੇਂ ਸਾਧਨਾ ਕੀਤੀ, ਬੋਧ ਪ੍ਰਾਪਤ ਕੀਤਾ, ਆਪਣੇ ਉਪਦੇਸ਼ਾਂ ਰਾਹੀਂ ਸੰਸਾਰ ਨੂੰ ਦਇਆ, ਗਿਆਨ ਤੇ ਸ਼ਾਂਤੀ ਦਾ ਮਾਰਗ ਦਿਖਾਇਆ।
ਅਧਿਆਇ 2, ਬੋਧ ਪ੍ਰਾਪਤੀ ਅਤੇ ਉਪਦੇਸ਼। ਜਦ ਸਿੱਧਾਰਥ ਜੀ ਨੇ ਮਹਾਪਰਿਨਿਸ਼ਕਰਮਣ ਕੀਤਾ, ਉਹ ਰਾਜ ਮਹਿਲ ਨੂੰ ਛੱਡ ਕੇ ਇੱਕ ਸਾਧਕ ਦੀ ਤਰ੍ਹਾਂ ਘੁੰਮਣ ਲੱਗੇ। ਉਹਨਾਂ ਨੇ ਘਰ, ਪੁੱਤਰ, ਪਤਨੀ ਅਤੇ ਰਾਜ ਸਭ ਕੁਝ ਛੱਡ ਦਿੱਤਾ। ਪਰ ਇਹ ਛੱਡਣਾ ਨਫ਼ਰਤ ਜਾਂ ਬੇਸੁਧੀ ਨਾਲ ਨਹੀਂ ਸੀ, ਬਲਕਿ ਅੰਦਰੋਂ ਉੱਚੇ ਮਨੁੱਖੀ ਲਕਸ਼ ਤੇ ਧਿਆਨ ਦੀ ਤਲਾਸ਼ ਲਈ ਸੀ। ਉਹ ਪੂਰਾ ਸਮਾਂ ਜੰਗਲਾਂ, ਪਹਾੜਾਂ ਅਤੇ ਦਰਿਆਵਾਂ ਦੇ ਕਿਨਾਰੇ ਇਕੱਲੇ ਰਹਿ ਕੇ ਜੀਵਨ ਦੇ ਅਸਲ ਸੱਚ ਨੂੰ ਸਮਝਣ ਦੀ ਕੋਸ਼ਿਸ਼ ਕਰਦੇ। ਉਹਨਾਂ ਨੇ ਮਨ ਨੂੰ ਤਪ, ਧਿਆਨ ਅਤੇ ਸਧਾਰਨ ਜੀਵਨ ਦੇ ਰਾਹ ਨਾਲ ਸਾਫ਼ ਕੀਤਾ। ਕਠੋਰ ਤਪੱਸਿਆ ਅਤੇ ਅਹਿਸਾਸ। ਸਿੱਧਾਰਥ ਜੀ ਨੇ ਕਈ ਸਾਲ ਕਠੋਰ ਤਪੱਸਿਆ ਕੀਤੀ। ਉਹ ਭੁੱਖੇ ਰਹਿੰਦੇ, ਘੱਟ ਖਾਂਦੇ ਅਤੇ ਬਹੁਤ ਵਧੇਰੇ ਧਿਆਨ ਕਰਦੇ। ਪਰ ਜਿਵੇਂ-ਜਿਵੇਂ ਸਮਾਂ ਬੀਤਦਾ ਗਿਆ, ਉਹਨਾਂ ਨੂੰ ਸਮਝ ਆਇਆ ਕਿ ਸਿਰਫ ਤਪ ਨਾਲ ਵੀ ਮਨ ਦੀ ਸ਼ਾਂਤੀ ਜਾਂ ਸੱਚ ਦਾ ਗਿਆਨ ਨਹੀਂ ਮਿਲਦਾ। ਇਹ ਉਹ ਪਲ ਸੀ ਜਦ ਸਿੱਧਾਰਥ ਜੀ ਨੇ ਮੱਧ ਮਾਰਗ ਦੀ ਸਿੱਖਿਆ ਸਵੀਕਾਰ ਕੀਤੀ। ਨਾ ਅਤੀ ਸੁੱਖ, ਨਾ ਅਤੀ ਦੁੱਖ, ਬਲਕਿ ਸਮਤੋਲ ਅਤੇ ਸਚੇਤ ਜੀਵਨ। ਬੋਧੀ ਰੁੱਖ ਹੇਠ ਬੋਧ ਪ੍ਰਾਪਤੀ। ਆਖਿਰਕਾਰ ਉਹ ਬੋਧੀ ਰੁੱਖ ਹੇਠ ਬੈਠੇ। ਉਹ ਆਪਣੇ ਮਨ ਦੀ ਗਹਿਰਾਈ ਵਿੱਚ ਡੁੱਬੇ ਅਤੇ ਅੰਦਰੂਨੀ ਅਵਸਥਾ ਨੂੰ ਸਮਝਣ ਲੱਗੇ। ਬੁੱਧ ਜੀ ਨੇ ਧਿਆਨ ਨਾਲ ਸਮਝਿਆ ਕਿ ਦੁੱਖ ਜੀਵਨ ਦਾ ਅਟਲ ਹਿੱਸਾ ਹੈ। ਦੁੱਖ ਦਾ ਮੂਲ ਮਨੁੱਖ ਦੀ ਇੱਛਾ ਅਤੇ ਲਗਾਵ ਹੈ। ਇਸ ਦੁੱਖ ਤੋਂ ਮੁਕਤੀ ਮਨੁੱਖ ਨੂੰ ਮੱਧ ਮਾਰਗ ਦੇ ਰਾਹ ਤੋਂ ਮਿਲਦੀ ਹੈ।
ਇਸ ਪ੍ਰਕਾਸ਼ ਵਿੱਚ ਸਿੱਧਾਰਥ ਜੀ ਨੇ ਬੁੱਧਤਾ ਪ੍ਰਾਪਤ ਕੀਤੀ। ਉਹ ਅੰਦਰੋਂ ਜਾਗਰੂਕ ਹੋ ਗਏ, ਮਨ, ਮਨੋਭਾਵ ਅਤੇ ਜੀਵਨ ਦੀ ਸੱਚਾਈ ਵਿੱਚ ਪੂਰਨ ਤੌਰ ਤੇ ਸਮਝ ਗਏ। ਪਹਿਲਾ ਉਪਦੇਸ਼, ਧਰਮ ਚੱਕਰ ਪ੍ਰਵਰਤਨ। ਬੁੱਧ ਜੀ ਨੇ ਆਪਣੀ ਸਿੱਖਿਆ ਪਹਿਲੀ ਵਾਰ ਸਾਰਨਾਥ ਵਿੱਚ ਪੰਜ ਪੁਰਾਣੇ ਸਾਧਕਾਂ ਨੂੰ ਦਿੱਤੀ। ਉਹਨਾਂ ਨੇ ਉਹਨਾਂ ਨੂੰ ਚਾਰ ਆਰੇ ਸੱਚ ਦੱਸੇ। ਪਹਿਲਾ, ਜੀਵਨ ਵਿੱਚ ਦੁੱਖ ਹੈ। ਦੂਜਾ, ਦੁੱਖ ਦਾ ਕਾਰਨ ਇੱਛਾ ਹੈ। ਤੀਜਾ, ਦੁੱਖ ਨੂੰ ਦੂਰ ਕੀਤਾ ਜਾ ਸਕਦਾ ਹੈ। ਚੌਥਾ, ਦੁੱਖ ਨੂੰ ਦੂਰ ਕਰਨ ਲਈ ਅਸ਼ਟਾਂਗ ਮਾਰਗ ਹੈ। ਉਹਨਾਂ ਨੇ ਕਿਹਾ ਕਿ ਇਹ ਸੱਚਾ ਗਿਆਨ ਆਪਣੇ ਅੰਦਰੋਂ ਸਮਝਿਆ ਜਾਣਾ ਚਾਹੀਦਾ ਹੈ, ਬਾਹਰੀ ਚਮਕ ਜਾਂ ਰਾਜਸੀ ਸ਼ਕਤੀ ਨਾਲ ਨਹੀਂ। ਅਸ਼ਟਾਂਗ ਮਾਰਗ ਦੀ ਸਿੱਖਿਆ। ਬੁੱਧ ਜੀ ਨੇ ਸਿਖਾਇਆ ਕਿ ਅਸ਼ਟਾਂਗ ਮਾਰਗ ਹੀ ਜੀਵਨ ਨੂੰ ਸੰਤੁਲਨ ਅਤੇ ਸੱਚਾਈ ਦੇ ਰਾਹ ਤੇ ਲਿਆਉਂਦਾ ਹੈ। 1. ਸਹੀ ਸਮਝ। 2. ਸਹੀ ਵਿਚਾਰ। 3. ਸਹੀ ਬੋਲ। 4. ਸਹੀ ਕਰਮ। 5. ਸਹੀ ਜੀਵਨ ਜੀਵਿਕਾ। 6. ਸਹੀ ਯਤਨ। 7. ਸਹੀ ਸਚੇਤਨਾ। 8. ਸਹੀ ਧਿਆਨ। ਇਹ ਸਿੱਖਿਆ ਮਨੁੱਖਤਾ ਲਈ ਆਜ਼ਾਦੀ ਦਾ ਰਾਹ ਦਿਖਾਉਂਦੀ ਹੈ। ਸੰਘ ਦੀ ਸਥਾਪਨਾ ਅਤੇ ਉਪਦੇਸ਼ ਦਾ ਪ੍ਰਚਾਰ। ਬੁੱਧ ਜੀ ਨੇ ਪਹਿਲੇ ਚੇਲੇ ਬਣਾਏ, ਜਿਨ੍ਹਾਂ ਨਾਲ ਉਹਨਾਂ ਨੇ ਸੰਘ ਦੀ ਸਥਾਪਨਾ ਕੀਤੀ। ਸੰਘ ਦਾ ਮਕਸਦ ਸੀ ਗਿਆਨ ਪ੍ਰਾਪਤੀ ਲਈ ਇੱਕ ਸੰਗਤ ਬਣਾਉਣਾ, ਜੋ ਮਨੁੱਖ ਨੂੰ ਸੱਚ ਅਤੇ ਦਇਆ ਦੇ ਰਾਹ ਤੇ ਲਿਆਉਂਦਾ ਹੈ। ਬੁੱਧ ਜੀ ਕਦੇ ਕਿਸੇ ਨੂੰ ਜ਼ਬਰ ਨਹੀਂ ਕਰਦੇ। ਉਹ ਕਹਿੰਦੇ, ਮੇਰੇ ਸ਼ਬਦਾਂ ਨੂੰ ਅਪਣਾਓ, ਪਰ ਆਪਣੇ ਅਨੁਭਵ ਨਾਲ ਪਰਖੋ। ਉਹ ਪੂਰੇ ਉੱਤਰ ਭਾਰਤ ਵਿੱਚ ਗਏ, ਸ਼ਹਿਰ, ਪਿੰਡ, ਜੰਗਲ, ਦਰਿਆ ਅਤੇ ਮਨੁੱਖਤਾ ਨੂੰ ਦਇਆ, ਅਹਿੰਸਾ ਅਤੇ ਸੱਚਾਈ ਦਾ ਮਾਰਗ ਦਿਖਾਇਆ। ਸਿੱਖਿਆ ਦਾ ਪ੍ਰਭਾਵ। ਬੁੱਧ ਜੀ ਦੀ ਸਿੱਖਿਆ ਨੇ ਰਾਜੇ ਤੋਂ ਲੈ ਕੇ ਆਮ ਲੋਕ ਤੱਕ ਸਭ ਨੂੰ ਪ੍ਰਭਾਵਿਤ ਕੀਤਾ। ਰਾਜਾ ਬਿੰਬੀਸਾਰ ਅਤੇ ਪ੍ਰਸੇਨਜਿਤ ਉਸਦੇ ਚੇਲੇ ਬਣੇ। ਲੋਕਾਂ ਵਿੱਚ ਸਮਾਨਤਾ, ਦਇਆ ਅਤੇ ਅਹਿੰਸਾ ਦੀ ਲਹਿਰ ਫੈਲੀ। ਉਹਨਾਂ ਦਾ ਸੁਨੇਹਾ ਸੀ, ਜਨਮ ਨਾਲ ਉੱਚਾ ਜਾਂ ਨੀਵਾਂ ਕੋਈ ਨਹੀਂ, ਚਰਿੱਤਰ ਅਤੇ ਕਰਮ ਹੀ ਮਨੁੱਖ ਨੂੰ ਉੱਚਾ ਬਣਾਉਂਦਾ ਹੈ। ਬੁੱਧ ਧਰਮ ਨੇ ਲੋਕਾਂ ਨੂੰ ਮਨ ਦੇ ਸੁੱਖ ਅਤੇ ਅੰਦਰੂਨੀ ਸ਼ਾਂਤੀ ਦਾ ਸੱਚਾ ਰਾਹ ਦਿਖਾਇਆ। ਅੰਤਿਮ ਪਲ ਅਤੇ Nirvana. ਬੁੱਧ ਜੀ ਨੇ ਲਗਭਗ 45 ਸਾਲ ਉਪਦੇਸ਼ ਦਿੱਤੇ। ਉਹ ਸ਼ਾਂਤ, ਸਾਦਗੀ ਅਤੇ ਦਇਆ ਨਾਲ ਯਾਤਰਾ ਕਰਦੇ ਰਹੇ। ਜਦੋਂ 80 ਸਾਲ ਦੇ ਹੋਏ, ਕੁਸ਼ੀਨਗਰ ਪਹੁੰਚੇ। ਉੱਥੇ ਉਹਨਾਂ ਨੇ ਆਪਣੇ ਚੇਲਿਆਂ ਨੂੰ ਆਖਿਆ ਕਿ ਸਭ ਕੁਝ ਨਾਸ਼ਵੰਤ ਹੈ, ਤੁਸੀਂ ਆਪਣੀ ਰੌਸ਼ਨੀ ਆਪਣੇ ਮਨ ਵਿੱਚ ਲਿਆਓ। ਫਿਰ ਉਹ ਮਹਾਨਿਰਵਾਣ ਵਿੱਚ ਲੀਨ ਹੋ ਗਏ। ਉਹਨਾਂ ਦਾ ਸਰੀਰ ਧਰਤੀ ਵਿੱਚ ਮਿਲ ਗਿਆ, ਪਰ ਉਹਨਾਂ ਦਾ ਗਿਆਨ ਅਤੇ ਚਾਨਣ ਅੱਜ ਵੀ ਮਨੁੱਖਤਾ ਵਿੱਚ ਪ੍ਰਕਾਸ਼ਮਾਨ ਹੈ। ਬੁੱਧ ਜੀ ਦੀ ਸਿੱਖਿਆ ਨੇ ਏਸ਼ੀਆ ਦੇ ਕਈ ਦੇਸ਼ਾਂ ਵਿੱਚ ਧਾਰਮਿਕ, ਆਤਮਿਕ ਅਤੇ ਆਚਾਰਕ ਅੰਦੋਲਨ ਲਿਆਇਆ। ਉਹਨਾਂ ਨੇ ਸਿਖਾਇਆ, ਦਇਆ ਕਰੋ, ਸੱਚ ਬੋਲੋ, ਮਨ ਸ਼ਾਂਤ ਰੱਖੋ, ਕਿਸੇ ਜੀਵ ਨੂੰ ਹਾਨੀ ਨਾ ਪਹੁੰਚਾਓ। ਬੁੱਧ ਧਰਮ ਨੇ ਪ੍ਰਭੂ ਭਗਤੀ ਤੋਂ ਇਲਾਵਾ ਮਨੁੱਖ ਨੂੰ ਆਪਣੀ ਅੰਦਰਲੀ ਸੱਚਾਈ ਅਤੇ ਗਿਆਨ ਨਾਲ ਜਾਗਰੂਕ ਕਰਨ ਦਾ ਰਸਤਾ ਦਿੱਤਾ।
ਉਹ ਸਿੱਖਿਆ ਅੱਜ ਵੀ ਸਾਡੀ ਮਨੁੱਖਤਾ ਲਈ ਰੌਸ਼ਨੀ ਬਣੀ ਹੋਈ ਹੈ। ਇਹ ਸੀ ਬੁੱਧ ਜੀ ਦੀ ਜੀਵਨੀ ਦਾ ਦੂਜਾ ਤੇ ਆਖਰੀ ਅਧਿਆਇ, ਇੱਕ ਰਾਜਕੁਮਾਰ ਤੋਂ ਬੁੱਧ ਬਣਨ ਦੀ ਯਾਤਰਾ, ਜੋ ਦੁਨੀਆ ਲਈ ਗਿਆਨ, ਦਇਆ ਅਤੇ ਮਨ ਦੀ ਸ਼ਾਂਤੀ ਦਾ ਪ੍ਰਕਾਸ਼ ਲੈ ਕੇ ਆਈ। ਧੰਨਵਾਦ ਸਾਰਿਆਂ ਦਾ। ਤੁਸੀਂ ਸੁਣ ਰਹੇ ਸੀ ਚੈਨਲ ਹਰਪ੍ਰੀਤ। ਸਤਿ ਸ੍ਰੀ ਅਕਾਲ ਤੇ ਸ਼ਾਂਤੀ ਨਾਲ ਰਹੋ।